ਤੋਰੇ ਆ
ਧੋੜੇ ਵਾਲੀ ਸੋਟੀ ਲੈਣੀ ਹੈ ਪੁੱਛ ਬਾਬੇ ਨੂੰ ਕਿੰਨੇ ਰੁਪਈਆਂ ਦੀ ਹੈ
ਹਾਂ ਬਾਰੇ ਬਾਬਾ ਇੰਦੇ ਦੀ ਜੀ ਤੋਰੇ ਆ
ਧੋੜੇ ਵਾਲੀ ਸੋਟੀ ਲੈਣੀ ਹੈ ਪੁੱਛ ਬਾਬੇ ਨੂੰ ਕਿੰਨੇ ਰੁਪਈਆਂ ਦੀ ਹੈ
ਹਾਂ ਬਾਰੇ ਬਾਬਾ ਇੰਦੇ ਦੀ ਜੀ ਬਾਰੇ ਬਈ ਦੀ
1000 ਰੁਪਏ ਦੀ ਆ, ਦੇ ਪੈਸੇ 1000 ਰੁਪਏ
ਤੂੰ ਦੇ ਦੇ ਆਪਣੇ ਮੈਂ ਤਾਂ ਮੇਮਨ ਨਾ ਲਊਗਾ
ਲੈ ਸੋਟੀ ਲੈ ਮੇਮਣੇ ਤੋਂ ਕੀ ਲੈਣਾ ਕਿ ਨਹੀਂ ਬਾਬਾ? ਹਾਂ, ਮੇਮਣੇ ਤਾਂ ਐਵੇਂ ਉਹ ਕਰੀ ਜਾਏਗਾ। ਹੋਰ ਹੁਣ
ਪਾਰਾ ਕਰੂਗਾ ਕੱਕ ਹੀ ਪਾਰਾ ਕਰੂਗਾ ਟੋਟੀ ਲੈ ਦੀ ਆਪਾਂ ਉਹ
ਸੋਟੀ ਲੈ। ਪਹਿਲਾਂ ਸੋਟੀ ਲੈ ਲੈ ਫਿਰ ਮੇਮਣਾ ਲੈ ਲਈ ਉਦੋਂ ਬਾਅਦ ਜਦੋਂ ਹਾਂ ਉਹ ਕਰਨ ਵਾਸਤੇ। ਹੈਂ?
ਬਾਬਾ ਦੇ ਤੇ ਪੋਟਾ ਮੈਂ ਜਾਂਦਾ ਵਿੱਚ ਉਹਦੇ
ਕੀ ਕਹਿੰਦਾ ਬਾਬੇ ਦਾ ਮਸ਼ਹੂਰੀ ਕਰਦੇ ਬਾਬੇ ਦੀ ਤੂੰ। ਕਰ ਬਾਬੇ ਦੀ ਮਸ਼ਹੂਰੀ।
ਬਾਬਾ ਮੱਕਾ ਵੱਲ ਦਵਾਈ ਪੀ ਦਿੱਤੀ ਜਾਵੇ ਦੀ ਬਾਬਾ ਮੱਕਾ ਵੱਲੋਂ
ਦੱਸ ਬਾਬਾ ਇਹਨੂੰ ਇਹ ਮਸ਼ਹੂਰੀ ਕਰੂ ਤੇਰੀ। ਬਾਬਾ ਕਾਦੀ ਦਵਾਈ ਦਿੰਦਾ ਦੱਸ।
ਇੱਕ ਮਿੰਟ ਇਹ ਤੇ ਬੋਲ ਤੇ
ਇਹ ਨਹੀਂ
ਇਹਦੇ ਤੇ ਬੋਲ ਤੇ
ਐਂ ਦੱਸ ਦੇ।
ਇਹ ਦਈ ਮਾਰਾ
ਚੱਲ ਬੋਲ ਲਾ ਫੜ ਲੈ ਯਾਰ। ਦੇ ਦੇ ਬਾਬਾ। ਚੱਲ ਦੱਸ ਹੁਣ।
ਹੈਲੋ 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 ਚਲਾਈ ਬਾਬਾ ਦੀ
ਚਲਾ ਇਹਨੂੰ। ਦੱਬ ਕੇ ਬੋਲ। ਬਾਬੇ ਨੂੰ ਪਤਾ ਨਾ ਦਵਾਈ ਕਾਦੀ ਕਾਦੀ ਦਿੰਦਾ ਉਹ ਬੋਲ।
ਹੈਲੋ ਹੈਲੋ
ਬੋਲੀ ਜਾਂਦਾ ਜਾਂਦਾ। ਚੱਲ ਚੱਲ।
ਬਾਰ ਤਰੀ ਬਾਬਾ ਬਾਰ ਹੈਲੋ ਹੈਲੋ ਬਾਬਾ ਮੱਕਾ ਵੱਲੋਂ ਦਵਾਈ ਦਿੱਤੀ ਜਾਵੇ ਦੀ
ਹਾਂ ਇੱਥੇ ਹਾਂ ਬੋਲ। ਕਾਦੀ ਦਵਾਈ ਆ ਦੱਸ।
ਕਰੀਏ ਬਾਬਾ ਦੀ
ਸਹੀ ਸਹੀ ਬਾਰੇ ਗੱਲ
ਦੱਸੀ ਬਾਬਾ ਕਾਦੀ ਕਾਦੀ ਆ।
ਦੱਸ ਦੇ ਮਾੜਾ ਦਾ ਕੰਨ ਤੇ ਕੰਨ ਤੇ
ਹਾਂ ਗਠੀਏ ਦੀ
ਕੰਨ।
ਗਾਟਾ ਦੀ ਦਵਾਈ ਦਿੱਤੇ ਜਾਵੇ ਦੀ ਬਾਬਾ ਮੱਕਾ ਵੱਲੋਂ ਬਾਬਾ ਤੀਰ ਦੀ
ਬਵਾਸੀਰ ਦੀ
ਹੋਰ।
ਸਰਵਾਈਕਲ ਦੀ
ਪਲੇਟਰੀ ਪਲੇਟਰੀ ਦਵਾਈ
ਕਿਹਦੀ? ਸਰਵਾਈਕਲ ਓਏ।
ਸਰਵਾਈਕਲ
ਪਲੇਟਰ ਦੀ ਦਵਾਈ ਦਿੱਤੀ ਜਾਵੇ ਦੀ ਬਈ ਕੁੱਲ ਮਿਲਾ ਤੇ ਬਾਬਾ ਮੱਕਾ ਸਿੰਘ ਬਾਰਾਂ ਦੀ
ਬਵਾਸੀਰ
ਬਵਾਸੀਰ ਦੀ ਦਵਾਈ।
ਬਵਾਸੀਰ ਦੀ ਦਵਾਈ
ਬਾਬਾ ਬਾਬਾ ਸਿੰਘ ਦੀ
ਬਾਬਾ ਤਿੰਗ ਨਹੀਂ ਬਵਾਸੀਰ ਦੀ ਦਵਾਈ।
ਬਾਬਾ ਸਿੰਘ ਦੀ ਦਵਾਈ ਦਿੱਤੀ ਜਾਵੇ ਦੀ ਦਾਰ ਦੀ
ਤੇ ਜਾੜ ਦੀ। ਤੇ ਹੋਰ ਬਾਬਾ?
ਚਮੜੀ ਰੋਗ ਖੁਰਕ
ਚਮੜੀ ਰੋਗ।
ਤਮਲੀ ਕਰ
ਚਮੜੀ ਰੋਗ। ਖੁਰਕ।
ਕੋਕਰ ਦੀ ਦਵਾਈ ਦਿੱਤੀ ਜਾਵੇ ਦੀ ਬਈ ਬਾਬਾ ਕੀਰ ਦੀ ਦਵਾਈ ਦਿੱਤੀ ਜਾਵੇ ਦੀ ਟੋਂਗਾ ਦੀ ਮੰਡੀ ਦੀ
ਬਵਾਸੀਰ ਦੀ ਦਵਾਈ ਕਹਦੇ। ਬਾਬਾ ਜੀ ਕੀ ਹਾਲ ਆ?
ਠੀਕ ਹੈ ਜੀ ਵਧੀਆ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ
ਦਵਾਈ ਦਵਾਈ ਚੱਲੀ ਜਾਂਦੀ ਆ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ, ਇਹ ਬਾਬਾ ਜੀ ਨਾ ਤੁੰਗ ਵਾਲੀ ਮੰਡੀ ਦੇ ਹਰ ਵੀਰਵਾਰ ਆਉਂਦੇ ਆ ਮਿੱਤਰੋ, ਤੇ ਬਾਬੇ ਕੋਲੇ ਦਵਾਈ ਹੁੰਦੀ ਹੈ ਨਾ, ਤੇ ਬਾਬੇ ਨੂੰ ਪੁੱਛਦੇ ਆ ਵੀ ਕਾਦੀ ਕਾਦੀ ਦਵਾਈ ਹੈ, ਕਾਦੀ ਕਾਦੀ ਦਵਾਈ ਹੈ?
ਹਰ ਵੀਵਾਰ ਨੂੰ ਕੁੱਲ ਮਿਲਾ ਤੇ
ਇੱਕ ਤਾਂ ਸਰਵਾਈਕਲ ਹੈ ਜੀ ਗਠੀਆ ਹੋਵੇ ਕਿੰਨਾ ਪੁਰਾਣਾ 20 ਸਾਲ ਦਾ ਭਾਵੇਂ ਪੁਰਾਣਾ ਹੋਵੇ
ਸਰਵਾਈਕਲ ਦੀ।
ਲੱਕੀ ਦੇ ਲੱਕੀ ਦੇ
ਠੀਕ ਹੈ ਜੀ।
ਸ਼ੂਗਰ ਕਿੰਨਾ ਵੀ ਪੁਰਾਣਾ ਹੋਵੇ
ਸ਼ੂਗਰ ਦੀ। ਠੀਕ ਹੈ ਜੀ।
ਘਰੇ ਆ
ਤੇ ਆਪਣਾ ਟਾਈਫਾਈਡ ਹੋਵੇ ਪੁਰਾਣਾ
ਐਂ ਕਿਹੜਾ ਦਊਗਾ
ਟਾਈਫਾਇਡ ਪੁਰਾਣਾ।
ਤੇ ਚਮੜੀ ਰੋਗ ਖੁਰਕ ਹੋਵੇ ਤੇ ਹਾਂ ਹਾਂ ਸ਼ਰਤ ਗਈ ਸ਼ਰਤ ਕੇ ਸ਼ਰਤ ਤੇ ਸਾਹੜ ਹੋਵੇ ਹਾਂ ਸਾਹੜ ਸੋਜਾ ਹੁੰਦਾ ਕਿ ਪੈਰਾਂ ਨੂੰ ਤੇ ਲੱਤਾਂ ਨੂੰ ਸਾਰੇ ਸੋਜੇ ਹੁੰਦੇ ਹਾਂ ਨਾ ਛੱਲਾ
ਚਮੜੀ ਰੋਗ ਖੁਰਕ ਹੋਵੇ। ਸ਼ਰਤ ਸ਼ਰਤੀ ਗੱਲ ਆ। ਠੀਕ ਆ ਬਾ। ਸਹੜ ਉਹ ਕੀ ਹੁੰਦੀ ਆ ਬਾ? ਠੀਕ, ਉਹਦੀ ਵੀ ਦਵਾਈ ਦਿੱਤੀ ਜਾਂਦੀ ਆ। ਕਾਰਡ ਦਿਖਾ ਦਿਓ ਬਾਬਾ ਤੁਹਾਡਾ, ਬਾਬੇ ਦਾ ਨੰਬਰ ਆ। ਨੰਬਰ ਬੋਲੀ ਬਾਬਾ।
ਆਹ ਨੰਬਰ ਆ ਮਿੱਤਰੋ ਬਾਬੇ ਦਾ ਤੇ ਜਿਹੜੇ ਬੰਦੇ ਨੂੰ ਲੋੜ ਹੋਵੇ ਬਾਬੇ ਨਾਲ ਨੰਬਰ ਫੋਨ
ਘਰ ਦਾ ਵੀ ਆਪਾਂ
ਟੋਵੇ ਪੱਟ ਹੈਗੀ ਆ ਕੋਈ ਘਰ ਵਾਸਤੇ ਰੱਖਣ ਨੂੰ ਮੈਂ ਲੈ ਲਈ ਆ ਪੰਜ ਹਜ਼ਾਰ ਪਾਪਾ ਦੇ ਦੇ ਚਾਕੂ ਨਹੀਂ
ਹੈ? ਕਿਹੜੀ? ਹਾਂ ਹੈਗੀ ਆ। 5000 ਰੁਪਏ ਮੰਗਦਾ। ਆ ਇੱਥੇ ਅੱਜ ਤਾਂ ਭੈਣ ਜੋ ਫੱਕ ਪੈਸੇ ਲਈ ਫਿਰਦਾ ਓਏ। ਪੰਜ ਨਹੀਂ ਹੈਗਾ ਨਾ ਫਿਰ ਇਹ ਇਹ ਤਾਂ ਘੱਟ ਹੈ।
ਘੱਟ ਲੈ ਲਈ
ਐ ਕਿਵੇਂ ਘੱਟ ਲਈ ਤਾਂ 5 4 2 1.5 200 ਰੁਪਏ ਮੈਂ ਤਾਂ 5000 ਮੰਗਦਾ ਤਾਂ।
ਦੂਜੀ ਮੰਡੀ ਲੈ ਦੇ ਦੇ ਦੂਆ
ਦੂਜੀ ਮੰਡੀ ਲੈ ਜੀ ਚੱਲ ਫਿਰ ਪੱਠ ਦੂਜੀ ਮੰਡੀ ਲੈ ਜੀ।
ਦੁੱਧਾ ਦੀ ਲੈ ਲਿਆ
ਚੰਗਾ ਚੰਗਾ। ਬੱਕਰਾ ਮਿਲ ਗਿਆ ਤੈਨੂੰ ਉਹ?
ਮੇਰਾ ਨਹੀਂ ਕਿਹਦੇ ਵਾ ਬੱਕ ਇੱਕ ਮਿੰਟ ਕਿਹਦੇ ਵਾ ਬੱਕਰਾ ਇਹਦਾ ਦਾ ਬਈ ਬੱਕਰਾ ਕਾਊਂਟਰ ਤੇ ਭਰਾ ਲਓ ਬਈ ਤੁੰਗਾਰੀ ਮੰਡੀ ਤੇ
ਮਿਲਿਆ ਨਹੀਂ ਹਾਂ। ਹਾਂ। ਕਿਹੜਾ ਬੱਕਰਾ?
ਬੀਟਰ ਇਹਦਾ ਬੱਕਰਾ ਦੀ ਮੇਰਾ ਬਈ ਕਿਹਦਾ ਵਾ ਇਹਦਾ ਦਾ ਬਈ ਉਹ ਕਾਊਂਟਰ ਤੇ ਭਰਾ ਦੇ ਬਈ।
ਅੱਛਾ। ਠੀਕ ਹੈ ਠੀਕ ਹੈ। ਚੰਗਾ ਚਲ।
ਉਹਦੇ ਵਿੱਚ ਪੈਪ ਲਾ ਦੇ ਢੱਕਣ ਜਿਹੜਾ ਜਿਹੜਾ ਚੱਪਣ ਆਉਂਦਾ ਚੱਪਣ ਦਾ ਜੇ ਕੋਲ ਧਰਦੇ ਆ ਹਾਂ ਹਾਂ ਕੁਝ ਛੋਟੀ ਜਿਹੀ ਮੋਰੀ ਕਰਕੇ ਵਿੱਚ ਉਹਦੇ ਤੇ ਵਿੱਚ ਪੈਪ ਲਾ ਦੇ ਫਿੱਟ ਕਰਕੇ
ਇੱਕ ਕੁੱਜਾ ਲੈ ਲੈ। ਕੁੱਜਾ ਲੈ ਕੇ। ਠੀਕ ਹੈ ਟੱਕ ਉੱਤੇ ਢੱਕਣੀ ਧਰ ਦੇ।
ਨਾ ਟਕਾ ਸੀ ਲੋੜ ਨਹੀਂ ਉਹ ਟੱਕ ਟੱਕ ਹੀ ਕੁਜਾ ਕੁਜੇ ਵਿੱਚ ਦੋ ਪਾ ਕੇ ਦੋ ਅੰਗਿਆਰੀਆਂ ਅੰਗਿਆਰੀਆਂ ਅੱਗ ਦੀਆਂ ਹੁਣ ਤਾਂ ਅੱਗ ਕੋਈ ਪਾਉਂਦਾ ਨਹੀਂ ਹੁਣ ਤਾਂ ਚੱਲ ਸਾਰੇ ਗੈਸੀ ਚੱਲਦੇ ਪਏ ਕੰਮ ਦੋ ਤਿੰਨ ਅੰਗਿਆਰੀਆਂ ਪਾ ਕੇ ਨਾ ਤੇ ਉੱਤੇ ਮੁੜ ਕੇ ਉਹ ਉਹਦਾ ਬੀ ਪਾ ਕੇ ਗੰਢਿਆਂ ਦਾ ਗੰ- ਅ, ਗੰਢਿਆਂ ਦਾ ਬੀ ਹਾਂ ਤੇ ਉਹ ਮੁੜ ਕੇ ਜਿਵੇਂ ਜਿਵੇਂ ਉਹ ਧੁਖੂਗਾ ਧੂੰ ਬਾਹਰੋਂ ਐ
ਅੱਛਾ। ਕੀ ਪਾ ਕੇ? ਹਾਂ। ਠੀਕ ਹੈ। ਹਾਂ ਹਾਂ। ਗੰਡਿਆਂ ਦਾ ਬੀਜ ਲੈ ਲੈ। ਠੀਕ ਹੈ। ਹਾਂ। ਕਿੰਨੇ ਟਾਈਮ ਚ ਨਿਕਲ ਜਾਂਦਾ ਉਹ?
ਉਹਦਾ ਕੋਈ ਉਹਦੀ ਹੂੰ।
ਅੱਛਾ ਜੀ।
ਕੋਈ ਗੱਲ ਨਹੀਂ ਮੈਂ ਭੇਜ ਦੇਣਾ ਨੰਬਰ ਲਾ ਕੇ ਉਹਨੂੰ ਉਹ ਵੀ ਦੱਸਦੇ ਆ ਤੂੰ ਇਧਰ ਟੋਪੇ ਤੇ ਬਿਠਾ ਲਾ
ਦੱਸ ਦੇ ਤਾਂ ਬੰਦਾ ਓਹੋ ਤੂੰ ਦੱਸ ਤੂੰ ਯਾਰ
ਉਹਦਾ ਤੂੰ ਕੀ ਮੰਗਦਾ ਜੀ
ਤੇ ਕੋਈ ਨੀ ਟੋਪੇ ਤੇ ਕਿਹੜਾ ਬਿਠਾ ਲਾ ਤੂੰ ਫਿਰ ਮੈਂ ਹੁਣ ਭੇਜ ਦੇਣਾ ਨੰਬਰ ਲਾਉਣਾ ਉਹਨੂੰ ਜਗਾ
ਤੂੰ ਐ ਕਰਦਾ
ਤੇ ਉਹ ਉਹ ਦੱਸ ਦੀ ਮਾੜਾ ਬੁੜੀਆਂ ਨੂੰ ਵੀ ਮੈਂ ਇਸ ਪਾਸੇ ਜਾਊਂ ਸੀਗਾ
ਦੋਵਾਂ ਦਾ 7000 ਦੇ ਦਈਏ ਅੱਧੇ ਦੇ ਵੰਡ ਲਿਓ ਅੱਧੇ ਦੇ ਵੰਡ ਲਿਓ ਦੋਵਾਂ ਦਾ 7000 ਦੇ ਦਈਏ
ਬੁੜੀਆਂ ਨੂੰ ਦੱਸ ਦੀ ਘਰੇ ਮੈਂ ਇੱਧਰ ਜਾਊਂਗਾ
35 3500 ਦੇ ਦਈਏ ਦੋਵਾਂ ਦਾ ਹੈ ਹੋਰ ਫਿਰ
ਹੈ ਮੈਂ ਦੱਸਤਾ ਹੁੰਦਾ ਸੀ ਬੁੜੀਆਂ ਨੂੰ ਵੀ ਇੱਧਰ ਭੇਜ ਦਿਓ ਭਾਈ ਉਹਨੂੰ
ਨਹੀਂ ਨਹੀਂ ਨਹੀਂ
ਸਾਢੇ ਸੱਤ ਲੈ ਲੈ ਦੋਵਾਂ ਦਾ
ਤੂੰ ਐ ਕਰ ਕੋਈ ਨੰਬਰ ਲੈ ਲੈ ਸਾਡਾ ਘਰੋਂ
ਅੱਡ ਅੱਡ ਲਾ ਇਹਨਾਂ ਤੇ ਪੈਸੇ ਉਹ ਇਹ ਮੁੰਡੇ ਦੀ ਹੈ ਇਹ ਆਪਣੇ
ਬਸ ਢਾਈ ਸੌ ਘੱਟ ਚਾਰੇ ਤੇਰਾ ਤਾਂ ਢਾਈ ਸੌ ਘੱਟ ਚਾਰੇ ਤੇਰਾ
ਆ ਆ ਮੈਂ ਮੈਂ ਨੇਸ਼ੇ ਵਾਲੇ ਚ ਲਾ ਕੱਢ ਕੇ ਦੇ ਦੇਣਾ ਨੰਬਰ ਤੈਨੂੰ ਕੱਲਾ ਕੱਲਾ ਅੱਖਰ ਤਾਂ ਲਿਖ ਲੇਗਾ
ਦੇ ਦੇ
ਹੈਲੋ
ਹੈ
ਇਹ ਪੰਜ ਦੀ ਲੈ
ਹੈਲੋ ਮੈਂ ਮੈਂ ਇਹਦੇ ਉੱਤੇ ਲਿਖ ਕੇ ਦੇ ਦੇਣਾ ਤੈਨੂੰ ਕਰ
ਪੂਰੇ ਚਾਰ ਦੀ ਦਿੰਨੇ ਪੂਰੇ ਚਾਰ ਦੀ ਦਿੰਨੇ
ਹੁਣ ਬੋਲਿਆ ਨੀ ਓਏ।
ਲੈ ਵੀ ਮਿੱਤਰੋ ਫੇਰ ਕਹਿੰਦੇ ਉਸੇ ਨੂੰ।
ਚੱਲ ਗਾਹਕ ਖਾਲੀ ਨਾ ਮੋੜ ਦੂਰੋਂ ਆਏ ਨੇ
ਨਾ ਮੋੜੋ ਨਾ ਮੋੜੋ।
ਉਹ ਕਹਿੰਦਾ ਚੱਲ ਦੂਰੋਂ ਡਾਕਟਰ ਦਾ ਸਾਡੇ ਸੁਣਾ ਲਿਆ ਸਾਡਾ
ਗੁਰਦੇਵ ਸਿੰਘ ਸੀ
ਐ ਗੁਰਦੇਵ ਬਾਦਸ਼ਾਹਪੁਰ ਵਾਲਾ ਗੁਰਦੇਵ ਹੁਣ ਇਹ ਬਾਦਸ਼ਾਹਪੁਰ ਵਾਲਾ ਗੁਰਦੇਵ ਭਰ ਕੇ ਲਿਜਾਊਗਾ ਨੋਟਾਂ ਦੀ ਜੇਬ
ਕੀ? ਕਿਹੜੇ ਕਿਹੜੇ ਦਾ ਸੌਦਾ ਹੋਇਆ ਜੀ?
ਇਹੀ ਹੋਇਆ ਹੈ।
ਅੱਛਾ।
ਕਾਜ਼ੀ ਕਾਜ਼ੀ ਤੂੰ ਵੀ ਦੇ ਤੇਰੇ ਵਾਲੀ ਹੈ
ਦੇ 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 ਦੇ
ਇਹ
ਉਹਨੇ ਦੀ ਉਹ ਚੱਕ ਹੋਈ ਇਹ ਵੀ ਦੇਤੀ ਦੋਨਾਂ ਦਾ
ਇਹ ਵੀ ਉਹਨੇ ਦੀ ਹੋਊਗੀ ਬਈ
ਇਹਨੇ ਵੀ ਦੇ ਦਿੱਤੀ
ਚੱਲ
8000 ਦੀਆਂ ਪੱਠਾਂ ਲਿਓ ਜੀ ਪੈਸੇ ਲਿਓ
ਕਰਦਾ ਤੈਨੂੰ ਇਕੱਠਾ
ਹਾਏ ਲੱਠਾ ਹਾਏ ਲੱਠਾ ਹਾਏ ਲੱਠਾ ਇਹਦਾ
ਕਿਹੜੇ ਕਿਹੜੇ ਨੇ ਹੱਥ ਲੈ ਮੜਾ ਜੀ ਹੱਥ ਲੈ ਇੱਕ ਆਹ ਹੋ ਗਿਆ ਚਾਰ ਚਾਰ ਹਜ਼ਾਰ ਦੇ
ਆਹਾ ਤੇ ਆ ਆ ਉਹ ਕਿਹੜੀ ਆਹਾ ਨਹੀਂ ਨਹੀਂ
ਧੱਕਾ ਨਾ ਕਰੋ
ਖਾਣਾ ਸੀਗਾ ਤੇ ਨਾ ਓਏ।
ਨਹੀਂ, ਸਹੀ ਹੈ
ਧੱਕਾ ਨਾ ਕਰੋ ਭਾਜੀ
ਸਿੰਘਾਂ ਨੂੰ ਕੁਛ ਨਹੀਂ ਹੁੰਦਾ ਆ ਰੇਤ ਮਾਰ ਆਪੇ ਬਹਿ ਜਾਣਗੇ ਥੱਲੇ ਪਾਂਚ ਨੇ ਲਾਣੇ ਦਾ ਰਾਹ ਚਾਹੁੰਦਾ ਢਿੱਡ ਚੋਂ ਨਿਕਲਦਾ ਨਹੀਂ ਕੋਈ ਮੇਮਣਾ ਦਿੰਦਾ ਤੈਨੂੰ 4000 ਦਾ
ਪੱਠਾ ਰੱਖਣ ਵਾਲੀਆਂ ਨੇ ਦੋਨੀ
ਚਾਰ ਹਜ਼ਾਰ ਤਾਂ ਠੀਕ ਹੈ ਯਾਰ।
ਹਾਂ ਹਾਂ
8000 ਦੇ ਦੋਏ
ਪੱਠਾ ਦੋਨੇ ਰੱਖਣ ਵਾਲੀਆਂ ਨੇ
ਤਾਂ ਰਾਜੂ ਦਾ ਵੱਲੋਂ ਪਾਇਆ ਸੀ ਵੀ ਆਏ ਆਪਣੇ
ਤੈਨੇ ਕਹਿਤਾ
ਜੇ ਨਾ ਬੈਠੇ ਤਾਂ ਮੈਂ ਹੁੰਦਾ ਇਹਦੇ
ਹਾਂ ਜੀ ਦੱਸੋ ਫਰਕ
ਕੁਛ ਨਹੀਂ ਫਰਕ ਰੱਖੀ ਨਹੀਂ ਅਸੀਂ ਤਾਂ ਜਿਵੇਂ ਇਹਨਾਂ ਨੇ ਕਹਿਤਾ ਅਸੀਂ ਹਾਂ ਕਹਿਤੀ
4000 ਨੂੰ ਇਹ ਹੋਊਗੀ 4 ਨੂੰ ਇਹ ਹੋਊਗੀ ਉਹਨੇ ਆਪਣੇ ਹਾਂ ਨਾਲੇ ਦੇਤੀਆਂ ਉਹਨੇ ਵੀ ਕੀ ਖੱਟ ਲਿਆ ਨਹੀਂ ਬੰਦੇ ਸਿੱਧੇ ਨੂੰ ਸਿੱਧੇ ਉਹ ਬੰਦਿਆਂ ਨੇ ਕੁਛ ਨਹੀਂ ਆਪਣੇ ਮੂੰਹ ਤੇ ਜ਼ਬਾਨ ਤੇ ਫੁੱਲ ਚਾੜੇ ਨੇ ਵਿਚਾਰੇ ਨੇ ਆਦਾ ਸੌਦਾ ਸਾਈ ਕਰਨ ਵਾਲਾ ਉਹਨੂੰ ਅੱਠ ਦਿਓ ਚਾਰ ਇਹਨੂੰ ਦੇ ਵੰਡ ਕੇ ਚਾਰ ਨੂੰ ਲੜਨਾ ਪੈਣਾ ਆਪ ਚ ਹੋਰ ਕੀ ਪਤਾ ਉਹ ਕਿਹੜੇ ਪਿੰਡ ਦਾ ਉਹ ਕਿਹੜੇ ਪਿੰਡ ਦਾ ਅਗਲਾ ਕਹੂ ਮੇਰੀ ਮੈਂ ਮੋਟੀ ਤੀ ਮੇਰੀ ਮਾੜੀ ਤੀ
ਬਸ ਹਾਂ ਨਹੀਂ ਨਹੀਂ ਲੜਨ ਵਾਲੇ ਨਹੀਂ
ਅਸੀਂ ਤਾਂ ਤੇਰੀ ਜਿ- ਜਿਵੇਂ ਤੂੰ ਕਹਿਤਾ ਉਹ ਵੀ ਮੰਨ ਲਿਆ ਬਸ ਅਸੀਂ ਤਾਂ ਬੋਲੇ ਨਹੀਂ ਕੁਛ।
ਹਾਂ ਨਹੀਂ ਆ
ਹੁਣ ਕਦੋਂ ਆਉਣੇ ਮੇਰੇ ਪੰਜ ਪੰਜ
ਦੂਜੀ ਦੋ
ਲਿਖਾਈ ਤੇਰੀ ਅੱਡ ਲੱਗੂ 200 ਦੋਵਾਂ ਤੇ 100 100 ਉਹਨਾਂ ਦਾ 100 100 ਅੱਡ ਆ ਗਿਣ ਲਓ ਬਾਈ ਜਾਗਰਾ ਚਾਰ ਉਹਨੂੰ ਦੇ ਦੇ ਚਾਰ ਤੇਰਾ ਗਿਣ ਲੈ
ਹੋ ਗਿਆ। ਆਹ ਤਾਂ ਪੂਰੀ ਕਰ ਲਓ ਚਾਰ ਚਾਰ ਮਿੰਟਾਂ ਦੀ ਪਹਿਲਾਂ ਹੀ ਕੱਟ ਦਿੰਦੇ ਹੋ।
ਚੱਕ ਇਹਨੂੰ ਫੜਾ ਗਿਣ ਲੈ ਦੁਬਾਰੇ ਬਾਈ
ਹੋ ਗਈ ਮੈਂ ਤਾਂ ਉਧਰੋਂ ਲੱਗ ਗਈ ਉਤਰ ਆਇਆ ਸੀ
ਦੋ
ਉਹ ਪਤਾ ਹੋਵੇ ਪੂਰਾ।
ਠੀਕ ਹੈ ਹਾਂ।
ਪੂਰੇ ਹੋ ਗਏ?